ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਣਕਾਟਾ ਨਿਊਜ਼ ਤੇ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ। ਦੇਖਿਆ ਜਾ ਰਿਹਾ ਹੈ ਕਿ ਝਰਨਿਆਂ ਦਾ, ਸਮੁੰਦਰਾਂ ਦਾ ਤੇ ਝੀਲਾਂ ਦਾ ਆਨੰਦ ਲਗਾਤਾਰ ਜਿਹੜਾ ਕਿ ਮਾਣਿਆ ਜਾ ਰਿਹਾ ਹੈ। ਇਸ ਦੇ ਵਿੱਚ ਗਲਤ ਵੀ ਕੁਝ ਨਹੀਂ ਹੈ। ਜੇਕਰ ਤੁਸੀਂ ਅਜਿਹੀਆਂ ਥਾਵਾਂ ਤੇ ਜਾਂਦੇ ਹੋ ਤਾਂ ਥੋੜਾ ਸੁਚੇਤ ਜ਼ਰੂਰ ਰਿਹਾ ਕਰੋ, ਕਿਉਂਕਿ ਕਈ ਵਾਰ ਦੇਖਿਆ ਜਾਂਦਾ ਹੈ ਕਿ ਇਹਨਾਂ ਝੀਲਾਂ ਦੇ ਵਿੱਚ ਆਨੰਦ ਮਾਣਨ ਦੇ ਵਕਤ ਕਈ ਵਾਰ ਲੋਕ ਰੁੜ ਵੀ ਜਾਂਦੇ ਨੇ। ਪਰ ਹੁਣ ਜਿਹੜੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਇਸ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਨੇ ਉਹ ਝਰਨੇ ਦਾ ਆਨੰਦ ਮਾਣ ਰਹੇ ਸੀ, ਤਾਂ ਇਸ ਦੌਰਾਨ ਇੱਕ ਸੱਪ ਇੱਕ ਮੁੰਡੇ ਦੀ ਪੈਂਟ ਦੇ ਵਿੱਚ ਜਾ ਵੜਦਾ ਹੈ। ਜਿਸ ਤੋਂ ਬਾਅਦ ਜਦੋਂ ਉਸ ਨੌਜਵਾਨ ਨੂੰ ਆਪਣੇ ਪੈਂਟ ਦੇ ਵਿੱਚ ਕੁਝ ਹਰਕਤ ਹੁੰਦੀ ਨਜ਼ਰ ਆਉਂਦੀ ਹੈ ਤਾਂ ਇੱਕਦਮ ਪਾਣੀ ਤੋਂ ਬਾਹਰ ਆਉਂਦਾ ਹੈ ਅਤੇ ਫਿਰ ਦੇਖਿਆ ਕਿ ਉਸ ਦੀ ਪੈਂਟ ਦੇ ਵਿੱਚ ਸੱਪ ਵੜ ਗਿਆ, ਜਿਸ ਤੋਂ ਬਾਅਦ ਉਸ ਨੌਜਵਾਨ ਨੇ ਥੋੜੀ ਹੁਸ਼ਿਆਰੀ ਵਰਤੀ ਅਤੇ ਉਸਨੇ ਸੱਪ ਦਾ ਮੂਹਰੋਂ ਮੂੰਹ ਨੱਪ ਲਿਆ, ਜਿਸ ਤੋਂ ਬਾਅਦ ਉਸਦੇ ਦੋਸਤਾਂ ਨੇ ਮਦਦ ਕਰਦੇ ਹੋਏ ਪਿੱਛੋਂ ਪੂੰਛ ਤੋਂ ਫੜ ਕੇ ਪੂਰੇ ਪੂਰੇ ਜ਼ੋਰ ਦੇ ਨਾਲ ਸੱਪ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਤਾਂ ਦੇਖਦੇ ਦੇਖਦੇ ਉਹਨਾਂ ਦੇ ਵੱਲੋਂ ਸੱਪ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਖੈਰ, ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਇਸ ਨੌਜਵਾਨ ਦੀ ਜਾਨ ਬਚ ਗਈ। ਪਰ ਇੱਥੇ ਲੋੜ ਹੈ ਲੋਕਾਂ ਨੂੰ ਸੁਚੇਤ ਹੋਣ ਦੀ, ਕਿਉਂਕਿ ਪਾਣੀ ਦੇ ਵਿੱਚ ਅਜਿਹੀਆਂ ਜ਼ਹਿਰੀਲੀਆਂ ਜਿਹੜੀਆਂ ਕਿ ਚੀਜ਼ਾਂ ਉਹ ਆਮ ਹੁੰਦੀਆਂ ਨੇ, ਜਿਸ ਕਰਕੇ ਉਹ ਕਿਸੇ ਵੀ ਵਕਤ ਕਿਸੇ ਦੀ ਜਾਨ ਦੇ ਲਈ ਖਤਰਾ ਬਣ ਸਕਦੀਆਂ ਨੇ। ਜਿੱਥੇ ਪਾਣੀ ਲੋਕਾਂ ਦੇ ਲਈ ਖਤਰਾ ਬਣ ਸਕਦਾ ਹੈ, ਕਿਉਂਕਿ ਕਦੇ ਵੀ ਪਾਣੀ ਦਾ ਵਹਾਅ ਤੇਜ਼ ਹੋ ਸਕਦਾ ਹੈ, ਉੱਥੇ ਹੀ ਪਾਣੀ ਦੇ ਵਿੱਚ ਅਜਿਹੀਆਂ ਚੀਜ਼ਾਂ ਨੇ ਜਿਹੜੇ ਕਿ ਅਜਿਹੇ ਜਾਨਵਰ ਨੇ, ਜੇਕਰ ਕੋਈ ਖਤਰਨਾਕ ਜਾਨਵਰ ਇਸ ਤਰੀਕੇ ਦੇ ਨਾਲ ਤੁਹਾਨੂੰ ਕੱਟ ਲੈਂਦਾ ਤਾਂ ਤੁਹਾਡੀ ਜਾਨ ਵੀ ਖਤਰੇ ਦੇ ਵਿੱਚ ਪੈ ਸਕਦੀ ਹੈ। ਸੋ ਇੱਥੇ ਲੋੜ ਹੈ ਲੋਕਾਂ ਨੂੰ ਕਿ ਉਹ ਅਜਿਹੀਆਂ ਥਾਵਾਂ ਤੇ ਜਾਣ ਵੇਲੇ ਥੋੜਾ ਸੁਚੇਤ ਜ਼ਰੂਰ ਰਿਹਾ ਕਰਨ, ਤਾਂ ਕਿ ਕੋਈ ਅਜਿਹੀ ਅਣਹੋਣੀ ਨਾ ਹੋ ਜਾਵੇ ਜੋ ਤੁਹਾਡੀ ਜਾਨ ਦੇ ਉੱਤੇ ਭਾਰੀ ਪੈ ਜਾਵੇ। ਸਕਰੀਨ ਤੇ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ ਉਹ ਆਪਣੇ ਦੋਸਤ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦੇ ਨੇ ਅਤੇ ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਉਸ ਦੀ ਪੈਂਟ ਦੇ ਵਿੱਚ ਇਹ ਸੱਪ ਵੜਿਆ ਤਾਂ ਉਸ ਨੂੰ ਕੱਢਣ ਲਈ ਪੂਰੀ ਜੱਦੋ-ਜਹਿਦ ਕੀਤੀ ਜਾਂਦੀ ਹੈ। ਹਾਲਾਂਕਿ ਅੰਤ ਦੇ ਵਿੱਚ ਉਹ ਇਸ ਕੋਸ਼ਿਸ਼ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਂਦੇ ਨੇ ਅਤੇ ਸੱਪ ਨੂੰ ਕੱਢ ਲਿਆ ਜਾਂਦਾ ਹੈ। ਤੁਸੀਂ ਵੀ ਦੇਖਿਆ ਸਕਰੀਨ ਤੇ ਕਿ ਇਹ ਕੋਈ ਛੋਟਾ ਮੋਟਾ ਸੱਪ ਨਹੀਂ, ਇਸ ਦੀ ਲੰਬਾਈ ਵੀ ਬਹੁਤ ਜ਼ਿਆਦਾ ਵੱਡੀ ਸੀ, ਪਰ ਗਨੀਮਤ ਰਹੀ ਕਿ ਇਸ ਸੱਪ ਨੇ ਉਸ ਨੌਜਵਾਨ ਨੂੰ ਕੱਟਿਆ ਨਹੀਂ, ਜਿਸ ਕਰਕੇ ਉਸ ਦੀ ਜ਼ਿੰਦਗੀ ਬਚ ਗਈ। ਪਰ ਇੱਥੇ ਆਪਣੀ ਜ਼ਿੰਦਗੀ ਇਸ ਤਰੀਕੇ ਦੇ ਨਾਲ ਦਾਅ ਤੇ ਨਾ ਲਗਾਓ। ਤੁਹਾਨੂੰ ਵੀ ਪਤਾ ਕਿ ਪਾਣੀ ਦੇ ਵਿੱਚ ਅਜਿਹੀਆਂ ਜ਼ਹਿਰੀਲੀਆਂ ਚੀਜ਼ਾਂ ਹੁੰਦੀਆਂ ਨੇ, ਜਿਸ ਕਰਕੇ ਤੁਸੀਂ ਆਪਣੀ ਜਾਨ ਖੁਦ ਬਚਾ ਸਕਦੇ ਹੋ। ਅਜਿਹੀਆਂ ਚੀਜ਼ਾਂ ਜਿੱਥੇ ਝਰਨੇ ਹੋਏ ਜਾਂ ਸਮੁੰਦਰ ਹੋਏ, ਇਹ ਆਨੰਦ ਮਾਣਨ ਵਾਸਤੇ ਉਹਨਾਂ ਨੇ ਬਹੁਤ ਖੂਬਸੂਰਤ ਦੇਖਣ ਨੂੰ ਮਿਲਦੇ ਨੇ, ਪਰ ਜਿੰਨੀਆਂ ਹੀ ਇਹ ਥਾਵਾਂ ਖੂਬਸੂਰਤ ਹੁੰਦੀਆਂ ਨੇ, ਓਨੀਆਂ ਹੀ ਜ਼ਿਆਦਾ ਇਹ ਖਤਰਨਾਕ ਵੀ ਹੁੰਦੀਆਂ ਨੇ, ਕਿਉਂਕਿ ਕਈ ਵਾਰ ਕੋਈ ਅਜਿਹੀ ਘਟਨਾ ਵੀ ਹੋ ਜਾਂਦੀ ਹੈ ਜੋ ਕਿ ਤੁਹਾਡੀ ਜਾਨ ਨੂੰ ਖਤਰੇ ਵਿੱਚ ਪਾ ਦਿੰਦੀ ਹੈ। Bureau report, Chankata news.